ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਤਿੰਨ ਬੱਚੇ ਵਾਲੀਆਂ ਤੇ ਦੋ ਬੱਚੇ ਤੋਂ ਬਿਨਾਂ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾ ਦੀ ਬੜੀ ਕਿਰਪਾ ਸਤਿਗੁਰ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪਹਿਲਾਂ ਦੋ ਕਿਲੋ, ਰਈਆ ਚਾਰ, ਬਿਆਸ ਸੱਤ ਤੇ ਬਾਬਾ ਬਕਾਲਾ ਸਾਹਿਬ ਸੱਤ ਕਿਲੋਮੀਟਰ ਤੇ ਮੇਨ ਰੋਡ ਤੋਂ ਸਰਕਾਰੀ ਸਕੂਲ ਤੋਂ ਠੇਕੇ ਲੱਗੇ ਦੋ ਨੰਬਰ ਆਪਣੀ ਗਲੀ ਇੱਕ ਕਿਲੋਮੀਟਰ ਪੈਂਦਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਹਾਂਜੀ। ਫੋਨ ਨੰਬਰ ਭਾਈ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ, ਇੱਥੇ ਰੁਪਏ ਭਾਈ WhatsApp ਚੱਲਦਾ। ਵੱਡਾ ਰੋਡ ਨਾ ਜਲੰਧਰ ਵਾਲਾ, ਉਹ ਤੋਂ ਭਾਜੀ ਇੱਕ ਕਿਲੋਮੀਟਰ ਪਿੰਡ ਪੈਂਦਾ ਆਪਣਾ ਆਪਣਾ ਮੇਨ ਰੋਡ ਤੋਂ, ਹਾਈਵੇ ਤੋਂ।
ਹਾਂਜੀ, ਮੇਨ ਰੋਡ ਜਿਹੜਾ ਹਨਾ, ਜਿਹੜਾ ਅੰਮ੍ਰਿਤਸਰ ਤੋਂ ਬਿਆਸ ਗਾੜੀ ਜਲੰਧਰ ਦਿੱਲੀ ਨੂੰ ਚੱਲ ਜਾਂਦਾ ਹਨਾ।
ਹਾਂਜੀ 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 ਭਾਜੀ, ਹਾਂਜੀ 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 ਹਾਂਜੀ।
ਠੀਕ ਹੈ। ਤੇ ਚਲੋ ਫਿਰ ਆਹ ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਇੱਥੋਂ ਹੀ ਆਪਾਂ ਸ਼ੁਰੂ।
ਇਹ ਪਹਿਲਾਂ ਨਾ ਵੱਛੀ ਹਜ਼ਾਰ ਰੁਪਏ ਭਾਜੀ।
ਠੀਕ ਹੈ।
ਹਾਂਜੀ।
ਕਿੰਨਾ ਚਿਰ ਹੋਇਆ ਜੀ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਭਾਜੀ ਵੀਹ ਪੱਚੀ ਦਿਨ ਹੋ ਗਏ। ਵੱਛੀ ਵੇਖੋ ਕੀ ਚੀਜ਼ ਆ ਭਾਜੀ ਮਗਰ।
ਆਹ ਵਾਲੀ ਵੱਛੀ ਜੇ ਤੇ ਮਗਰ ਗਾਂ ਆਪ ਵੀ ਰਾਜੀ ਆ ਤੇ ਚਲੋ ਮਗਰ ਵੱਛੀ ਵੀ ਰਾਜੀ ਆ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਤੇ ਕਿੰਨਾ ਦੁੱਧ ਇਹਦੇ ਕੋਲ ਤਿਆਰ?
ਦੁੱਧ ਰੁਪਏ ਭਾਜੀ ਬਾਰਾਂ ਲੀਟਰ ਹੋਊਗਾ ਵੱਛੀ ਕੋ।
ਤਿਆਰ ਬਿਲਕੁਲ।
ਹਾਂਜੀ ਭਾਜੀ, ਬਸ ਦੇਵਾ ਖਾਲਾ ਘੱਟ ਰਾਦੀ, ਦੁੱਧ ਬਾਰਾਂ ਕਿਲੋ ਚੋ ਕੇ ਕੋਈ ਟਾਈਮ ਸਾਡੇ ਕੋਲ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜਾ।
ਤੋਰੋ ਫਿਰ ਇੱਕ ਦਿਨ।
ਹਾਂਜੀ। ਛੇਦਰੇ ਦੰਦ ਭਾਜੀ ਤੋੜ ਗਈ ਵੱਛੀ।
ਠੀਕ ਹੈ।
ਆ ਵੇਖ ਲੋ, ਆਖੇ ਨਾ ਕੋਈ ਵੀਰ ਭਰਾ ਵਿਖਾ ਦਿੰਦੇ ਆ ਮਾੜਾ ਮੋਟਾ ਅਰਦੀ ਆ। ਵੇਖ ਲੋ, ਛੇਦਰਾ ਤੋੜਿਆ ਵਾ ਵੱਛੀ ਨੇ ਜੀ ਆ ਜਿਹੜਾ ਕੰਨੀ ਤੋਂ।
ਠੀਕ ਹੈ ਜੀ।
ਹਾਂਜੀ।
ਚਲੋ ਲੈ ਜਾ। ਦੁੱਧ ਜਿਹੜਾ ਕਹਿੰਦੇ ਕਿ ਬਾਰਾਂ ਲੀਟਰ ਇਹਦੇ ਕੋਲ ਹੈਗਾ, ਬਾਕੀ ਫਿਕਸ ਜਿਹਾ ਹਵਾਨਾ ਜਿਹੜਾ ਇਹਦਾ।
ਵੱਛੀ ਬੜੀ ਚੀਜ਼ ਆ ਰੁਪਏ ਭਾਜੀ ਇੱਕ ਉਹਦਾ ਰੁਪਏ ਭਾਜੀ ਡਰਦੀ ਆ, ਇਹੋ ਜਿਹੀ ਨੀ ਕੋਈ ਗੱਲਬਾਤ। ਆ ਵੇਖੋ, ਇੱਕ ਡਰਦੀ ਆ ਬਸ।
ਆ ਜਾ, ਲੈ ਆਓ।
ਆ ਜਾ ਪੁੱਤ, ਆ ਜਾ ਓਏ, ਆ ਜਾ ਆ ਜਾ ਆ ਜਾ, ਕੁਛ ਨੀ ਆਂਦੇ, ਆ ਜਾ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਜਾਇਜ਼ ਹਜ਼ਾਰ ਰੁਪਏ ਭਾਜੀ, ਸੰਤਾਲੀ ਹਜ਼ਾਰ ਰੁਪਏ।
ਕਿੰਨਾ? ਸੰਤਾਲੀ ਹਜ਼ਾਰ।
ਹਾਂਜੀ।
ਵਿੱਚੋਂ ਕਰਨਾ ਮਾਨਤਨ?
ਜਿੰਨਾ ਕਹਿ ਦੋਗੇ ਖੁੱਲ੍ਹਾ ਹੀ ਕਰ ਦਾਂਗੇ।
ਕਿੰਨਾ ਕਰ ਦੋ? ਪੰਤਾਲੀ ਦੇ ਦਈਏ?
ਹਾਂਜੀ।
ਪੰਤਾਲੀ ਦੇ।
ਹੋਰ ਕਰ ਦਈਏ ਮੈਂ ਨਾ ਬਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ, ਬਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹੋਰ ਕਿੰਨਾ? ਅੱਛਾ, ਬਤਾਲੀ ਹਜ਼ਾਰ ਦੀ। ਉਹ ਚੋਂ ਵੀ ਖੁੱਲਾ ਮਾਨਤਨ?
ਖੁੱਲਾ ਮਾਨ ਤਾਨ ਕਰਾਂਗੇ, ਕੋਈ ਵੀਰ ਭਰਾ ਭਾਜੀ ਫੋਨ ਲਾਵੇ, ਮੋੜਦੇ ਨਹੀਂ ਆ।
ਅੱਛਾ, ਫੋਨ ਲਾਵੇ ਇੱਕ ਵਾਰੀ ਬਸ।
ਹਾਂਜੀ। ਫੋਨ ਲਾਵੇ ਵੀ ਭਾਜੀ, ਮੋੜਨਾ ਨਹੀਂ ਆਪਾਂ, ਤੁਹਾਨੂੰ ਪਤਾ ਅੱਗੇ ਵੀ ਨਹੀਂ ਕਦੀ ਕਿਸੇ ਵੀਰ ਭਰਾ ਨੂੰ ਮੋੜਿਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਵੀਰ ਜੀ ਜਿਹੜੀ ਆ ਦੂਸਰੇ ਨੰਬਰ ਤੇ ਆ।
ਇਹ ਵੀਰ ਜੀ ਦੂਜਾ ਦਿਨ, ਦੂਜਾ ਸੂਆ ਵਾ, ਸੌਰੀ ਭਾਜੀ, ਤੇ ਅੱਜ ਨੌਵਾਂ ਦਸਾਂ ਦਿਨ ਸੂਈ ਨੂੰ।
ਹਾਂਜੀ। ਅੱਛਾ,
ਕੋਈ ਵੀਰ ਭਰਾ ਬੋਲਾ ਮਿਲੇ, ਕੋਈ ਦੁੱਧ ਮਿੱਥ ਲੇ।
ਦਸ ਕੁ ਦਿਨ ਹੋ ਗਏ ਸੂਈ ਨੂੰ।
ਹਾਂ, ਦਸ ਦਿਨ ਹੋ ਗਏ ਬਸ। ਉਹ ਵੱਛੀ ਜੇ ਮਗਰ ਦੇ ਜਰਸੀ।
ਆ ਵੱਛੀ ਜੇ ਇਹਦੇ ਮਗਰ।
ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੋ ਗਿਆ ਜੀ?
ਦੁੱਧ ਵੀ ਭਾਜੀ ਦਸ ਕਿਲੋ ਆ।
ਠੀਕ ਹੈ ਜੀ, ਪੱਕਾ ਦੁੱਧ ਜਿਹੜਾ ਤਿਆਰ।
ਹਾਂਜੀ, ਪੱਕਾ ਜਿਹੜਾ ਭਾਈ ਦੋ ਟਾਈਮ ਚੋ ਦੇਣਾ ਆਪਣੇ ਘਰ, ਸਾਡੇ ਘਰੋਂ ਵੀ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ ਭਾਵੇਂ।
ਠੀਕ ਹੈ ਜੀ, ਖੋਲੋ ਫਿਰ ਤੋਰ ਦਈਏ।
ਹਾਂਜੀ,
ਦਸ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਆ ਇਹਦੇ ਕੋਲ।
ਜਵਾਬ ਸਮਾਰ ਵੀ ਭਾਜੀ ਇੱਕ ਨੰਬਰ ਹੋਊਗਾ, ਕੋਈ ਪੂਰ ਛੱਟਾ ਨਹੀਂ, ਕੋਈ ਥਣ ਨਹੀਂ ਘੱਟ ਵੱਧ।
ਬਾਕੀ ਉਹ ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ। ਤੇ ਇਹਦਾ ਫਿਰ ਮੁੱਲ ਕਿੰਨਾ ਕੁ?
ਮੁੱਲ ਛੋਟਾ ਜਿਹਾ ਵੀ ਭਾਜੀ ਇਹਦਾ ਪੈਂਤੀ ਹਜ਼ਾਰ ਰੁਪਏ।
ਪੈਂਤੀ ਹਜ਼ਾਰ।
ਹਾਂਜੀ,
ਛੋਟਾ ਜਿਹਾ ਪੈਂਤੀ ਹਜ਼ਾਰ।
ਛੋਟਾ ਜਿੰਨਾ ਕਹਦੋਗੇ ਮਾਨ ਤਾਨ ਕਰ ਦਾਂਗੇ।
ਬੱਤੀ ਦੀ ਦਈਏ, ਬੱਤੀ ਦੀ।
ਹਾਂਜੀ, ਤੀਹ ਦੀ ਦੇ ਦਾਂਗੇ, ਤੀਹ ਹਜ਼ਾਰ ਦੀ ਦੇ ਦਾਂਗੇ ਭਾਜੀ।
ਅੱਛਾ, ਤੀਹ ਦੀ।
ਕੋਈ ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ ਕਿਸੇ ਨੂੰ ਵੀ।
ਠੀਕ ਹੈ। ਆਹ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ, ਤੇ ਥਣ ਵੀ ਇਹਦਾ ਤੁਹਾਨੂੰ ਦਿਖਾ ਦਈਏ, ਆਹ ਦੇਖ ਸਕਦੇ ਜੀ।
ਹਾਂਜੀ,
ਬਾਕੀ ਚਲੋ ਕੋਈ ਫੋਨ ਲਾਵੇ ਨਾ,
ਫੋਨ ਲਾਵੇ ਵੀਰ ਭਰਾ ਕੋਈ ਵੀ ਭਾਜੀ ਮੋੜਦੇ ਨਹੀਂ ਆਪਾਂ, ਤੁਹਾਨੂੰ ਅੱਗੇ ਖਾਲੀ ਨਹੀਂ ਮੋੜਦੇ ਆਪਾਂ, ਅੱਗੇ ਵੀ ਨਹੀਂ ਕਦੀ ਮੋੜਿਆ।
ਖਾਲੀ ਨਹੀਂ ਮੋੜਨਾ ਗੇ। ਠੀਕ ਆ।
ਹਾਂਜੀ,
ਤੇ ਹੁਣ ਜਿਹੜੀ ਆਹ ਵਾਲੀ ਗਾਂ ਜੇ,
ਇਹ ਵੀਰ ਜੀ ਤੀਜਾ ਸੂਆ ਜੀ।
ਠੀਕ ਆ, ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਹਾਂਜੀ, ਇਹਨੂੰ ਵੀਰ ਜੀ ਵੀ ਪੱਚੀ ਦਿਨ ਹੋ ਗਏ ਸੂਈ ਨੂੰ, ਆਹ ਸਾਹਮਣੇ ਦਾ ਬੱਚਾ ਜੀ ਚੀਨਾ।
ਆਹ ਬੱਚਾ ਜੀ ਇਹਦਾ।
ਹਾਂਜੀ ਹਾਂਜੀ, ਦੁੱਧ ਵੀ ਭਾਜੀ ਇੱਕੋ ਬਾਰਾਂ ਕਿਲੋ ਆ ਤੇ ਗਿਆਰਾਂ ਕਿਲੋ ਦੀ ਗਰੰਟੀ ਆਪਣੀ, ਮਿਣ ਕੇ ਦਵਾਂਗੇ ਰੁਪਏ ਭਾਜੀ।
ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ? ਤਿਆਰ ਬਿਲਕੁਲ ਗਿਆਰਾਂ ਲੀਟਰ ਬਿਲਕੁਲ ਤਿਆਰ।
ਕੋਈ ਵੀਰ ਭਰਾ ਦੋ ਟਾਈਮ ਚੋਲੇ, ਸਾਡੇ ਘਰ ਤਿੰਨ ਟਾਈਮ ਚੋਲੇ।
ਤੋਰੋ ਫਿਰ ਇਹਨਾਂ ਨੂੰ।
ਹਾਂਜੀ, ਇੱਕ ਗੱਲ ਭਾਜੀ ਦੱਸ ਦਿੰਦੇ ਨਾ, ਗੋਡੇ ਤੋਂ ਮਾੜਾ ਜਿਹਾ ਗਾਂ ਕਾਂਢੀ, ਮੈਂ ਨਾ ਕੱਲ ਠੇਕੇ ਤੇ ਨਹੀਂ ਲਾਈਆਂ, ਇਦਾਂ ਬਾਜ਼ਾਰ 'ਚ ਲਾਈਆਂ, ਉਹ ਨੌ ਲੱਗਿਆ ਮੜਾ ਵੱਜ ਗਿਆ ਥੱਲੇ, ਉਹੋ ਜੀ ਕੋਈ ਗੱਲਬਾਤ ਨਹੀਂ ਆ, ਟੀਕਾ ਲਾਤਾ ਵਾ ਆਪਾਂ ਦਰਦ ਦਾ।
ਹਾਂਜੀ। ਅੱਛਾ, ਠੀਕ ਆ,
ਹਾਂਜੀ, ਕੋਈ ਪਹਿਲਾਂ ਦੱਸ ਕੇ ਦੇਣੀ ਰੁਪਏ ਭਾਜੀ, ਫਰਜ਼ ਆ ਆਪਣਾ।
ਠੀਕ ਆ।
ਉੱਠਦੀ ਛਾਲ ਮਾਰ ਕੇ, ਇਹ ਨਹੀਂ ਵੀ ਉੱਠਦੀ ਨਹੀਂ ਆ ਜਾਂ ਕਿੱਦਾਂ ਵਾ।
ਗੋਡਾ ਵੱਜ ਗਿਆ ਇਹਦਾ, ਕਹਿੰਦੇ ਕੱਲ ਲਾਉਣ ਲੱਗੇ।
ਥੱਲੇ ਵੱਜ ਗਿਆ ਭਾਜੀ ਟਾਈਲਾਂ ਤੇ। ਜਵਾਬ ਸਮਾਰ ਵੀ ਭਾਜੀ ਇੱਕ ਨੰਬਰ ਹੋਊਗਾ ਇਹਦਾ ਵੀ, ਗੂਠੇ ਗੂਠੇ ਜਿੱਡੀ ਧਾਰ ਆਊਗੀ ਮੋਟੀ।
ਤੇ ਇਹਦਾ ਫਿਰ ਮੁੱਲ
ਇਹਦਾ ਵੀ ਭਾਜੀ ਪੈਂਤੀ ਹਜ਼ਾਰ ਹੀ ਕਰਦੇ ਆ।
ਪੈਂਤੀ ਹਜ਼ਾਰ।
ਹਾਂਜੀ,
ਤੇ ਇਹ ਕਿੰਨੇ ਦੀ ਦੇਣੀ ਆ?
ਜਿੱਦਾਂ ਕਹਿ ਦੋਗੇ ਵੱਡੇ ਭਾਜੀ।
ਬਰਾਬਰ ਹੀ ਕਰ ਦਈਏ ਦੋਵੇਂ, ਨਹੀਂ ਤੇ ਬਰਾਬਰ ਕਰ ਦਈਏ।
ਹਾਂਜੀ, ਦੇ ਦਾਂਗੇ ਵੀਰ ਜੀ, ਕੋਈ ਗੱਲ ਨਹੀਂ, ਦੇ ਦਾਂਗੇ। ਕੋਈ ਵੀਰ ਭਰਾ ਇਕੱਠਿਆਂ ਲਊ, ਹੋਰ ਮਾਨ ਤਾਨ ਕਰ ਦਾਂਗੇ।
ਤੀਹ ਦੇ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਉਹ ਲੈ ਜਾਏ, ਤੇ ਦੁੱਧ ਬਾਰਾਂ ਲੀਟਰ ਇਹ ਚੋਂ ਚਵਾ ਦੋਗੇ।
ਹਾਂਜੀ, ਪਰ ਚੋ ਕੇ ਦਵਾਂਗੇ ਰੁਪਏ ਭਾਜੀ, ਸਾਡੇ ਘਰ ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਵੀਰ ਭਰਾ ਕੋਈ ਚੋਲੇ, ਖੁੱਲੇ ਕਰਾਂਗੇ ਭਾਜੀ ਤੁਹਾਨੂੰ।
ਬਾਕੀ ਇਹ ਆ ਵੀ ਇਹ ਚੋਂ ਵੀ ਮਾਨਤਾਨ ਖੁੱਲ੍ਹਾ ਹੋ ਜਾਊਗਾ।
ਪਰ ਆਪਣੇ ਕਿਹੜੀਆਂ ਘਰ ਦੀਆਂ ਅੱਜ ਆਈਆਂ ਤਾਂ ਆਪਾਂ ਵੀਡੀਓ ਪਾ ਦਿਓ ਉਸ ਵੇਲੇ, ਤੇ ਪ੍ਰਾਹੁਣੀਆਂ ਵਿਚਾਰੀਆਂ।
ਠੀਕ ਆ, ਤੇ ਖੁੱਲ੍ਹਾ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ, ਖੁੱਲੇ ਮਾਨ ਤਾਨ ਕਰਾਂਗੇ ਰੁਪਏ ਭਾਜੀ।
ਤੇ ਆ ਗਈ ਬੱਚੇ ਤੋਂ ਬਿਨਾਂ ਤੋਕੜਾਂ ਹੀ ਆ ਦੋਵੇਂ।
ਹਾਂਜੀ, ਇਹ ਤੋਕੜਾ ਹੀ ਆ ਭਾਜੀ, ਗਿਫਟ ਹੀ ਆ ਛੋਟੇ ਛੋਟੇ ਭਾਅ ਵਾ।
ਦੁੱਧ ਕਿੰਨਾ ਜੀ ਇਹਦੇ ਕੋਲ?
ਇਹਨੂੰ ਘਰ ਵੀ ਭਾਜੀ ਪੰਜ ਕਿਲੋ ਹੋਊਗਾ ਪੱਕਾ, ਇਹਨੂੰ ਮਹੀਨਾ ਹੋ ਗਿਆ ਜੇ ਬਣੀ ਨੂੰ ਪੱਕਾ ਭਾਜੀ।
ਤੋਰੋ ਫਿਰ ਇਹਨੂੰ। ਪੱਕਾ ਦੁੱਧ ਹੈਗਾ ਜੀ ਪੰਜ ਲੀਟਰ।
ਚੋ ਕੇ ਦਵਾਂਗੇ, ਸਾਡੇ ਘਰ ਕੋਈ ਵੀ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ ਰੁਪਏ ਭਾਜੀ।
ਕਿਸੇ ਚਾਹ ਪਾਣੀ ਵਾਲੇ ਵੀਰ ਨੇ ਖੜਨੀ ਆ ਤੇ
ਚੋ ਕੇ ਵੀਰ ਜੀ ਕੋਈ ਚਾਹ ਪਾਣੀ ਵਾਲਾ ਵੀਰ ਖੜੇ।
ਪੰਜ ਕਿਲੋ ਦੁੱਧ ਕੋਈ ਵੀਰ ਆਪਣਾ ਚੋ ਕੇ ਲੈ ਜੇ। ਸਾਡੀ ਤੇ ਹੱਥ ਜੋੜ ਕੇ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਹੈ।
ਥਣ ਨੂੰ ਬੜਾ ਚੰਗਾ ਭਾਜੀ, ਕੋਈ ਰੱਸੀ ਦੀ ਲੋੜ ਨਹੀਂ, ਕੋਈ ਪਹਾੜੇ ਦੀ ਲੋੜ ਨਹੀਂ ਆ।
ਠੀਕ ਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਭਾਜੀ ਬਾਰਾਂ ਹਜ਼ਾਰ ਰੁਪਇਆ, ਜਿੰਨਾ ਮਾਨਤਾਨ ਕਹੋਗੇ ਕਰ ਦਾਂਗੇ।
ਦਸ ਦੀ ਦੇ ਦਈਏ?
ਹਾਂਜੀ, ਨੌ ਦੇ ਦਾਂਗੇ ਵੱਡੇ, ਨੌ ਹਜ਼ਾਰ ਦੇ ਦਾਂਗੇ ਰੁਪਏ ਭਾਜੀ।
ਦਸ ਦੀ। ਅੱਛਾ, ਨੌ ਹਜ਼ਾਰ ਦੀ, ਠੀਕ ਹੈ।
ਹਾਂਜੀ, ਇਹਨੂੰ ਵੀਰ ਜੀ ਡੇਢ ਮਹੀਨਾ ਹੋ ਗਿਆ ਜੇ ਵੱਛੀ ਬਣੀ ਨੂੰ, ਦੁੱਧ ਚਾਰ ਕਿਲੋ ਦਾ ਤਿਆਰ ਮੌਕੇ ਤੇ।
ਤੇ ਹੁਣ ਇੱਕ ਆਹ ਗਾਂ ਚੰਗੇ ਕੱਦ ਕਾਠ ਵਾਲੀ। ਅੱਛਾ ਅੱਛਾ,
ਮਿਣ ਕੇ ਸਾਡੇ ਘਰ ਵੀ ਭਾਈ ਦੋ ਟਾਈਮ ਚੋਲੇ, ਭਾਵੇਂ ਤਿੰਨ ਟਾਈਮ ਚੋਲਿਆ ਰੁਪਏ ਭਾਜੀ।
ਲਿਆਓ ਫਿਰ ਤੋਰ ਦਈਏ ਇਹਨੂੰ।
ਹਾਂਜੀ, ਕਿਉਂ ਭਾਵੇਂ ਥੋੜੇ ਵਾਲੀ ਆ ਭਾਵੇਂ ਬਹੁਤੇ ਵਾਲੀ ਆ, ਵੀਰ ਭਰਾ ਆਪਣੀ ਤਸੱਲੀ ਕਰਕੇ ਖੜਦਾ ਰੁਪਏ ਭਾਜੀ।
ਹਾਂਜੀ,
ਹਾਂਜੀ, ਠੰਡੀ ਸੀਲ ਬਹੁ ਬਹੁਤ ਜ਼ਿਆਦੀ ਭਾਜੀ।
ਇਹਦਾ ਇੱਕ ਕੰਨ ਖਾਧਾ ਜੀ?
ਕੰਨ ਇੱਕ ਭਾਜੀ ਨਹੀਂ ਆ
ਕੰਨ ਨਹੀਂ ਇਹਦਾ ਇੱਕ ਹੈਗਾ ਖਾਧਾ ਆ। ਕਈ ਵਾਰੀ ਛੋਟੇ ਹੁੰਦਿਆਂ ਦੇ ਕੁੱਤੇ ਕੱਤੇ ਖਾ ਜਾਂਦੇ।
ਵੱਛੀ ਤੇ ਬੜੀ ਚੀਜ਼ ਭਾਜੀ, ਕੰਨ ਤੋਂ ਮਰਜੀ ਵੱਜ ਲੱਗ ਗਈ ਆ। ਆ ਵੇਖੋ ਸੀਲ ਸਾਊ ਬੜੀ ਆ। ਇੱਧਰ ਭਾਜੀ ਥਣ ਵਿਖਾ ਦੋ ਵੀਰ ਭਰਾ ਨਾ ਕੋਈ ਕਵੇ ਵੀ ਮੁੜ ਕੇ। ਆ ਵੇਖ ਲੋ, ਪੱਕਾ ਰੁਪਏ ਭਾਜੀ ਚਾਰ ਕਿਲੋ ਚੋ ਕੇ ਦਵਾਂਗੇ, ਚੋ ਕੇ ਸਾਡੇ ਘਰ ਖੜਿਆ ਰੁਪਏ ਭਾਜੀ।
ਚਾਰ ਕਿਲੋ ਹੈਗਾ ਪੱਕਾ ਦੁੱਧ ਇਹਦੇ ਕੋਲ। ਚੋ ਕੇ ਖੜੇ ਕੋਈ ਵੀਰ ਆਪਣਾ ਜਿਹੜਾ ਇੱਥੋਂ ਚੋ ਕੇ ਖੜੇ। ਹਾਂ, ਦੇਖ ਸਕਦੇ ਇੱਧਰਲਾ ਕੰਨ ਇਹਦਾ ਖਾਧਾ ਆ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਛੋੜਾ ਹਜ਼ਾਰ ਰੁਪਏ ਭਾਜੀ, ਦਸ ਹਜ਼ਾਰ ਰੁਪਈਆ।
ਕਿੰਨਾ? ਦਸ ਹਜ਼ਾਰ ਆ।
ਹਾਂਜੀ, ਜੋ ਕਹਿ ਦੋਗੇ।
ਵਿੱਚੋਂ ਕਰਨਾ ਮਾਨਤਾਨ ਦੋ ਹਜ਼ਾਰ ਛੱਡ ਦਈਏ?
ਹਾਂਜੀ, ਛੱਡ ਦਾਂਗੇ ਵੀਰ ਭਾ ਭਾਜੀ, ਕੋਈ ਨਹੀਂ।
ਦੋ
ਹਾਂ, ਜੈਸ ਨੂੰ ਕੋਈ ਲਊਗਾ ਪੰਦਰਾਂ ਹਜ਼ਾਰ ਦੀਆਂ ਦੋਵੇਂ ਖੁੱਲੀਆਂ, ਮਾਨਤਾਨ ਖੁੱਲਾ ਹੀ ਪੰਦਰਾਂ ਹਜ਼ਾਰ ਦੀਆਂ ਦੋਵੇਂ ਉਹ ਵੀਰ ਭਰਾ ਮੰਗੂਗਾ ਇਕੱਠੀਆਂ ਦੇ।
ਜੈਸ ਨੂੰ ਹੀ ਅੱਠ। ਅੱਛਾ, ਪੰਦਰਾਂ ਹਜ਼ਾਰ ਦਾ ਜੋੜਾ ਹੀ। ਠੀਕ ਹੈ ਜੀ,
ਹਾਂਜੀ, ਉਦਾਂ ਦੇ ਦਾਂਗੇ ਇਕੱਲੀ ਪਝੱਤਰ ਸੌ ਦੀ।
ਠੀਕ ਹੈ,
ਹਾਂਜੀ, ਜੇ ਇਕੱਠੀਆਂ ਲਊਗਾ ਫਿਰ ਪੰਦਰਾਂ ਹਜ਼ਾਰ ਦੀ।
ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ ਭਾਜੀ, ਬਸ ਵੀਰ ਜੀ ਆਪਾਂ ਹੱਥ ਜੋੜ ਕੇ ਬੇਨਤੀ ਕਰਦੀ, ਸੂਈਆਂ ਸਾਈਆਂ ਕੋਈ ਵੀਰ ਭਰਾ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਖੜਨ ਵੀਰ ਜੀ।
ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਭਾਜੀ।
ਬਾਕੀ ਜੋ ਵੀ ਆ ਸਾਰਾ ਕੁਝ ਇਹੀ ਆ, ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਪਸ਼ੂ ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।